ਪਿੰਡ ਦੇ ਵਿੱਚ ਨਸ਼ਾ ਵੇਚਣ ਤੋਂ ਰੋਕਣਾ ਇੱਕ ਗੁਰਸਿੱਖ ਨੂੰ ਮਹਿੰਗਾ ਪੈ ਗਿਆ ਅਤੇ ਨਸ਼ਾ ਤਸਕਰਾਂ ਦੇ ਵੱਲੋਂ ਸ਼ਰੇਆਮ ਗੁਰਸਿੱਖ ਦੇ ਘਰ ਦੇ ਵਿੱਚ ਪਹੁੰਚ ਕੇ ਗੋਲੀਆਂ ਚਲਾਈਆਂ ਗਈਆਂ ਨੇ ਅਤੇ ਇਸ ਗੋਲੀਬਾਰੀ ਦੇ ਵਿੱਚ ਦਿਲਬਾਗ ਸਿੰਘ ਨਾਮਕ ਨੌਜਵਾਨ ਜ਼ਖਮੀ ਹੋਇਆ। ਵਾਰਦਾਤ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਪਸਰ ਜਾਂਦੀ ਹੈ ਅਤੇ ਜਦੋਂ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਤਾਂ ਲੋਕ ਮੌਕੇ ਤੇ ਜਿਹੜੇ ਮੌਜੂਦ ਹੁੰਦੇ ਨੇ ਉਹ ਭੱਜ ਕੇ ਆਪਣੇ ਘਰਾਂ ਦੇ ਅੰਦਰ ਦਾਖਲ ਹੋ ਕੇ ਕੁੰਡੇ ਲਗਾ ਲੈਂਦੇ ਨੇ। ਗੁਰੂ ਨਗਰੀ ਅੰਮ੍ਰਿਤਸਰ ਦੇ ਪਿੰਡ ਵਡਾਲਾ ਦੀ ਇਹ ਵਾਰਦਾਤ ਦੱਸੀ ਜਾ ਰਹੀ ਹੈ, ਜਿੱਥੇ ਕਿ ਸਨਸਨੀ ਵਾਲਾ ਮਾਹੌਲ ਹੈ। ਜਾਣਕਾਰੀ ਮਿਲੀ ਹੈ ਕਿ ਗੁਰਸਿੱਖ ਨੌਜਵਾਨ ਦਿਲਬਾਗ ਸਿੰਘ ਅ, ਪਿੰਡ ਦੇ ਵਿੱਚ ਜੋ ਸ਼ਰੇਆਮ ਨਸ਼ਾ ਵਿਕਦਾ ਸੀ ਉਸ ਤੋਂ ਲੈ ਕੇ ਲਗਾਤਾਰ ਵਿਰੋਧ ਕਰ ਰਿਹਾ ਸੀ ਅਤੇ ਗੁਰਬਾ ਦਿਲਬਾਗ ਦਾ ਕਹਿਣਾ ਹੈ ਕਿ ਪਿੰਡ ਦੇ ਸਰਪੰਚ ਮਦਨ ਦੇ ਕਹਿਣ ਦੇ ਉੱਪਰ ਹੀ ਡੇਵਿਡ ਮਸੀਹ ਅਤੇ ਮਹਿਤਾਬ ਜਿਹੜਾ ਕੀ ਹੈਗਾ ਆ ਇਹ ਗੈਂਗ ਹੈ, ਜਿਸ ਦੇ ਵੱਲੋਂ ਇਹ ਗਲਤ ਜਿਹੜੇ ਕਿ ਧੰਦੇ ਕੀਤੇ ਜਾ ਰਹੇ ਨੇ ਅਤੇ ਜਿਹੇ ਦੇ ਵਿੱਚ ਅ, ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਕੁਰਾਹੇ ਪੈ ਰਹੀ ਹੈ ਅਤੇ ਉਸ ਦੇ ਵੱਲੋਂ ਜਦੋਂ ਇਸ ਦਾ ਵਿਰੋਧ ਕੀਤਾ ਗਿਆ ਕਿ ਭਾਈ ਤੁਸੀਂ ਨਸ਼ੇ ਨਾ ਵੇਚੋ, ਤਾਂ ਇਹਨਾਂ ਗੁੰਡਿਆਂ ਦੇ ਵੱਲੋਂ ਹਥਿਆਰਾਂ ਦੇ ਨਾਲ ਲੈਸ ਹੋ ਕੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ ਅਤੇ ਸਮਾਨ ਦੀ ਵੀ ਭੰਨਤੋੜ ਕੀਤੀ ਗਈ ਹੈ।
ਕੀ ਨਾਂ ਜੀ?
ਦਿਲਬਾਗ ਸਿੰਘ।
ਕਿਹੜਾ ਪਿੰਡ ਹੈ?
ਵਡਾਲਾ ਭਿੱਟੇਵੱਡ।
ਕੀ ਗੱਲ ਹੋਈ ਇੱਥੇ?
ਓਏ ਉਹ ਮ- ਦੂਜਾ ਮਹਿਤਾਬ ਤੇ ਮਦਨ ਸਰਪੰਚ ਡੇਵਿਡ ਕੋਲ ਨਸ਼ਾ ਵਿਕਾਉਂਦੇ ਸੀ ਤੇ ਡੇਵਿਡ ਨੂੰ ਡੱਕਿਆ ਨਸ਼ਾ ਵੇਚਣ ਤੋਂ।
ਹੂੰ। ਹੂੰ। ਹੂੰ।
ਇਸੇ ਦੀ ਰੰਜਿਸ਼ ਘਰੇ ਆ ਕੇ ਗੋਲੀਆਂ ਮਾਰਤੇ, ਤੀਹ ਪੈਂਤੀ ਜਾਣੇ ਆਏ, ਤਿੰਨ ਚਾਰ ਪਿਸਤੌਲ ਸੀ।
ਹੂੰ।
ਹਾਂਜੀ।
ਤੇ ਤੁਹਾਨੂੰ ਕਿਉਂ ਮਾਰੀਆਂ ਤੁਸੀਂ ਤੁਹਾਡਾ?
ਮੈਂ ਉਹਨੂੰ ਰੋਕਦਾ ਸੀ ਨਸ਼ਾ ਵੇਚਣ ਤੋਂ।
ਹੂੰ।
ਨਿੱਕੇ ਨਿੱਕੇ ਬੱਚੇ ਨਸ਼ੇ ਤੇ ਲੱਗਦੇ ਜਾਂਦੇ ਆ।
ਹੂੰ।
ਹਾਂਜੀ।
ਕਦੋਂ ਦਾ ਪਿੰਡ 'ਚ ਨਸ਼ਾ ਇੱਦਾਂ ਦਾ ਵਿਕ ਰਿਹਾ ਹੈ?
ਇਹ ਬਹੁਤ ਚਿਰ ਹੋ ਗਿਆ ਜੀ, ਜੋ ਸਰਪੰਚ ਬਣਿਆ ਜੀ ਮਦਨ ਉਦੋਂ ਦਾ ਵਿਕਣ ਡਿਆ ਜੀ।
ਤੇ ਹੁਣ ਫਿਰ ਤੁਹਾਨੂੰ ਕਿੱਥੇ ਆ ਕੇ ਗੋਲੀਆਂ ਮਾਰੀਆਂ?
ਮੇਰੇ ਘਰੇ ਆ ਕੇ ਮਾਰੀਆਂ ਜੀ, ਤੀਹ ਪੈਂਤੀ ਜਣੇ ਆਏ।
ਕੀ ਕਾਰਨ ਇਹੋ ਲੱਗਦਾ ਵੀ ਤੁਸੀਂ ਰੋਕਦੇ ਸੀ ਤਾਂ ਕਿ?
ਹਾਂਜੀ, ਹੋਰ ਕੋਈ ਮੇਰੀ ਕੋਈ ਰੰਜਿਸ਼ ਨਹੀਂ ਹੈਗੀ ਕੋਈ। ਮੈਂ ਤਾਂ ਠੇਕੇਦਾਰੀ ਦਾ ਮੇਰਾ ਕੰਮ ਹੈ ਰਾਜ ਮਿਸਤਰੀ ਦਾ, ਮੈਂ ਤਾਂ ਆਪਣੇ ਕੰਮ ਤੇ ਆਉਣਾ, ਕੰਮ ਤੇ ਜਾਂਦਾ, ਮੇਰੀ ਹੋਰ ਕੋਈ ਰੰਜਿਸ਼ ਨਹੀਂ। ਮੈਂ ਨਸ਼ੇ ਤੋਂ ਰੋਕਦਾ ਸੀ ਇਹਨੂੰ।
ਕਿੰਨੇ ਕੁ ਫਾਇਰ ਕੱਢੇ ਗਏ?
ਫਾਇਰ ਇਹਨੇ ਬਥੇਰੇ ਕੱਢੇ ਆ। ਹਾਂਜੀ।
ਕਰਦੇ ਇਹ ਬੰਦੇ?
ਬੰਦੇ ਆਏ ਕਰਦੇ ਸੀ?
ਬੰਦੇ ਗੱਡੀਆਂ ਇਹ ਕੋਈ ਤੁਰ ਕੇ ਜ਼ਿਆਦੇ ਜਾਣੇ ਤੁਰ ਕੇ ਤੀਹ ਪੈਂਤੀ ਜਾਣੇ ਸੀ, ਪਿੰਡ ਦੇ ਹੀ ਬੰਦੇ ਆ।
ਤੇ ਮੌਕੇ ਤੇ ਪੁਲਿਸ ਪਹੁੰਚੀ?
ਪੁਲਿਸ ਨੂੰ ਬਾਅਦ ਘੰਟੇ ਬਾਅਦ ਪੁਲਿਸ ਆਈ ਆ, ਜੋ ਫੋਨ ਫਾਨ ਚੈੱਕ ਕੀਤੇ, ਫਿਰ ਪੁਲਿਸ ਨੇ ਕੱਢਿਆ ਤੋਂ ਘੇਰੇ ਚੋਂ। ਦੋ ਬੰਦੇ ਇਹਨਾਂ ਨੇ ਰਸਤੇ ਬਲੌਕ ਕੀਤੇ ਸੀ।
ਅੱਛਾ ਜੀ, ਤੇ ਉਸ ਤੋਂ ਬਾਅਦ ਤੁਸੀਂ ਇੱਥੇ ਆ ਗਏ ਹਸਪੀਟਲ?
ਹਾਂਜੀ। ਹਾਂਜੀ।
ਤੁਹਾਡੇ ਗੋਲੀ ਕਿੱਥੇ ਗਈ ਹੈ?
ਗੱਡੀ ਮੇਰੇ ਮੋਢੇ ਤੇ ਦੋ ਗੋਲੀਆਂ ਜੀ।
ਕਿਹਨੇ ਚਲਾਈ ਹੈ?
ਇੱਕ ਡੇਵਿਡ ਨਾਲ ਹੋਰ ਮੁੰਡੇ ਸੀ, ਜਿਹੜੀ ਮੇਰੇ ਚਲਾਈ ਉਹ ਡੇਵਿਡ ਨੇ ਚਲਾਈ ਆ। ਇੱਕ ਬੇਟੇ ਦੇ ਪੈਰਾਂ 'ਚ ਮਾਰੀ ਗੋਲੀ, ਉਹ ਉਹ ਬਚਾਅ ਹੋ ਗਿਆ ਬੇਟੇ ਦਾ।
ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਜੀ।
ਇਹ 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 ਨਸ਼ੇ ਤੋਂ ਡੱਕਦੇ ਜੀ, ਇਹ ਜੇ ਅੰਮ੍ਰਿਤਧਾਰੀ ਨੇ ਤੇ ਉਹਨੂੰ ਡੇਵਿਡ ਨੂੰ ਨਸ਼ੇ ਤੋਂ ਡੱਕਦੇ ਸੀਗੇ ਤੇ ਇਹ ਜਿਹੜਾ ਮਹਿਤਾਬ ਆ ਉਹਦੇ ਥਰੂ ਨਸ਼ਾ ਵਿਕਦਾ ਏ, ਨਾਲ ਮਦੀ ਸਰਪੰਚ ਆ।
ਕੀ ਨਾਮ ਸਰਪੰਚ ਦਾ?
ਮਦਨ ਸਿੰਘ ਸਰਪੰਚ।
ਇਹ ਅੱਜ ਕੀ ਗੱਲ ਹੋਈ ਜਿਸ ਤਰ੍ਹਾਂ ਦੀ ਗੋਲੀ ਚੱਲੀ ਹੈ, ਕੀ ਗੱਲ ਕੀ?
ਅੱਜ ਉਹ ਸਾਡੇ ਸਾਰੇ ਘਰੇ ਆ ਕੇ ਪਏ ਆ।
ਕਿੰਨੇ ਜਾਣੇ ਸੀ?
ਉਹ ਹੁਣੇ ਤੀਹ ਪੈਂਤੀ ਜਾਣੇ।
ਤੇ ਕਿੰਨੇ ਜਾਣੇ ਕੋਲ ਹਥਿਆਰ ਸੀ?
ਕਾਫੀ ਜਾਣੇ।
ਹਾਂਜੀ, ਇੱਕ ਬਹੁਤ ਵਾਹਵਾ ਜਾਣਿਆਂ ਕੋਈ ਜਿੰਨੇ ਜਾਣੇ ਸੀ ਉਹਨਾਂ ਕੋਲ ਹਥਿਆਰ ਸੀਗੇ।
ਕਿੰਨੀਆਂ ਗੋਲੀਆਂ ਚੱਲੀਆਂ?
ਕਾਫੀ ਚੱਲੀਆਂ ਸੀਗੀਆਂ।
ਇਹਨਾਂ ਦੇ ਕਿੰਨੀਆਂ ਲੱਗੀਆਂ?
ਇਹਨਾਂ ਦੇ ਦੋ ਗੋਲੀਆਂ ਲੱਗੀਆਂ।
ਹੁਣ ਇੱਥੇ ਕਿੱਥੇ ਦਾਖਲ ਕਰਾਇਆ ਨਾ?
ਹਾਂਜੀ, ਇਹ ਗੁਰੂ ਨਾਨਕ ਹਸਪੀਟਲ।
ਤੇ ਪੁਲਿਸ ਪਹੁੰਚ ਗਈ ਮੌਕੇ ਤੇ?
ਹਾਂਜੀ, ਅੱਧੇ ਘੰਟੇ ਬਾਅਦ ਆਈ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਹਾਂਜੀ, ਉਹਨਾਂ ਨੇ ਆਣ ਕੇ ਸਾਨੂੰ, ਉਹ ਸਾਨੂੰ ਨਿਕਲ ਨਹੀਂ ਸੀ ਦਿੰਦੇ, ਨੰਬ- ਇੱਕ ਦੋਨੋਂ ਰਸਤੇ ਬਲੌਕ ਹੋਏ ਸੀਗੇ, ਸਾਨੂੰ ਹਸਪੀਟਲ ਨਹੀਂ ਸੀ ਆਉਣ ਦਿੰਦੇ। ਫਿਰ ਉਹ ਅ- ਮੁਲਾਜ਼ਮ ਆਏ ਤੇ ਫਿਰ ਉਹਨਾਂ ਨੇ ਸਾਨੂੰ ਆਣ ਕੇ ਉੱਥੋਂ ਕੱਢਿਆ, ਫਿਰ ਅਸੀਂ ਹਸਪੀਟਲ ਪਹੁੰਚੇ ਹਾਂ।
ਪੁਲਿਸ ਪਹੁੰਚੀ ਜੀ ਇੱਥੇ?
ਹਾਂਜੀ ਹਾਂਜੀ, ਉੱਥੇ ਪਿੰਡ ਹਸਪੀਟਲ ਆਏ।
ਨਹੀਂ, ਇੱਥੇ ਪੁਲਿਸ ਪਹੁੰਚੀ ਹੈ ਹਸਪੀਟਲ?
ਇਹ ਇੱਥੇ ਨਹੀਂ ਜੀ ਆਈ।
ਹਸਪੀਟਲ ਪੁਲਿਸ ਨਾਲ ਆਈ ਹੈ?
ਉਧਰ ਪਿੰਡ ਦੇ ਵਿੱਚ ਸ਼ਰੇਆਮ ਚੱਲੀਆਂ ਗੋਲੀਆਂ ਤੋਂ ਬਾਅਦ ਲੋਕ ਕਾਫੀ ਡਰੇ ਹੋਏ ਨੇ, ਸਹਿਮੇ ਹੋਏ ਨੇ ਅਤੇ ਪਿੰਡ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਦਿਲਬਾਗ ਜਿਹੜਾ ਕੀ ਹੈ ਲਗਾਤਾਰ ਨਸ਼ੇ ਨੂੰ ਲੈ ਕੇ ਵਿਰੋਧਤਾ ਕਰ ਰਿਹਾ ਸੀ, ਜਿਸ ਕਰਕੇ ਉਸ ਦੇ ਉੱਪਰ ਇਹ ਹਮਲਾ ਕੀਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਸੰਭਾਲ ਲਿਆ ਗਿਆ ਅਤੇ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ।
ਵੇਖੋ ਜੀ, ਗੋਲੀ ਚੱਲੀ, ਮੈਨੂੰ ਫੋਨ ਗਿਆ ਪਿੰਡ ਤੋਂ, ਮੇਰਾ ਕਿਲੋਮੀਟਰ ਘਰ ਦੂਰ ਆ ਪਿੰਡ ਤੋਂ। ਮੈਨੂੰ ਵੀ ਫੋਨ ਗਿਆ ਵੀ ਇਸ ਤਰ੍ਹਾਂ ਨਾ ਜਮਾ ਡੇਵਿਡ ਮਸੀਹ ਉਹਨੇ ਗੋਲੀ ਚਲਾਈ। ਅੱਗੇ ਵੀ ਉਹਨੇ ਪਿੰਡ ਦੇ ਵਿੱਚ ਬਹੁਤ ਕੰਮ ਗਲਤ ਕੀਤੇ ਆ, ਸਾਰੇ ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ ਵੀ ਪਤਾ, ਮਦਨ ਸਰਪੰਚ ਨੂੰ ਵੀ ਪਤਾ। ਨਸ਼ਾ ਪਿੰਡ ਦੇ ਵਿੱਚ ਵੇਚਦਾ, ਇਹ ਤੇ ਪਰਚੇ ਵੀ ਹੈਗੇ ਐਨਡੀਪੀਐਸ ਦੇ, ਚੈੱਕ ਵੀ ਕਰ ਸਕਦੇ ਆ। ਇਹ ਨਜਾਇਜ਼ ਪਿੰਡ ਦੇ ਵਿੱਚ ਕਰਦਾ ਆ। ਇਸ ਇਹ ਸਾਡਾ ਜਥੇਬੰਦੀ ਮਤਲਬ ਵੀ ਨਿਹੰਗ ਸਿੰਘ ਮੁੰਡਾ ਆ, ਇਹ ਠੇਕੇਦਾਰ ਆ। ਇਹਦੇ ਨਾਲ ਚਲੋ ਮਤਲਬ ਵੀਹ ਪੰਜਾਹ ਘਰ ਕੰਮ ਕਰਦੇ ਇਹਦੇ ਮਗਰ ਮੁੰਡੇ ਮਜ਼ਦੂਰ। ਤੇ ਇਹਦੇ ਮਤਲਬ ਵੀ ਇਹਨੇ ਆਖਿਆ ਵੀ ਤੂੰ ਪਿੰਡ 'ਚ ਨਸ਼ਾ ਨਾ ਵੇਚ। ਪਿੰਡ ਦੇ ਵਿੱਚ ਇਹਨੇ ਕੋਈ ਗਲਤ ਕੰਮ ਕੀਤਾ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਧੀ ਭੈਣ ਦੀ ਬੇਅਦਬੀ ਕੀਤੀ ਸੀ ਇਹਨੇ, ਪਰ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ। ਤੇ ਇਸ ਬੰਦੇ ਨੇ ਇਹਨੂੰ ਡੱਕਿਆ ਸੀ, ਉਸ ਦੀ ਰੰਜਿਸ਼ ਕਰਕੇ ਇਹਦੇ ਗੋਲੀਆਂ ਮਾਰੀਆਂ ਗਈਆਂ। ਅੱਜ ਪਿੰਡ ਦੇ ਵਿੱਚ ਨੰਗਾ ਨਾਚ ਹੋਇਆ, ਸ਼ਰੇਆਮ ਗੋਲੀਆਂ ਮਾਰੀਆਂ।
ਕਿੰਨੇ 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 ਕੁ ਵਜੇ ਦੀ ਘਟਨਾ ਜੀ ਇਹ?
ਇਹ ਜੀ ਮੈਨੂੰ ਤੇ ਨੌ ਕੁ ਵਜੇ ਦੇ ਕਰੀਬ ਪਤਾ ਲੱਗਾ, ਮੈਨੂੰ ਫੋਨ ਗਿਆ ਜਦੋਂ। ਮੈਂ ਉਸੇ ਡੀਐਸਪੀ ਸਾਹਿਬ ਯਾਦਵਿੰਦਰ ਨੂੰ ਫੋਨ ਕੀਤਾ, ਐਸਐਚਓ ਨੂੰ ਫੋਨ ਕੀਤਾ ਵੀ ਮੇਰੇ ਪਿੰਡ ਦੇ ਵਿੱਚ ਆਹ ਗੱਲਬਾਤ ਹੋ ਗਈ ਹੈ। ਸ਼ਰੇਆਮ ਗੋਲੀ, ਅੱਧਾ ਘੰਟਾ ਉਹਨਾਂ ਨੇ ਕਹਿੰਦੇ ਵੀ ਗੋਲੀਆਂ ਚਲਾਈਆਂ ਸਾਰੇ ਪਿੰਡ 'ਚ। ਪ- ਪੁਲਿਸ ਨੇ ਖੋਲ ਵੀ ਉੱਥੋਂ ਬਰਾਮਦ ਕਰ ਲਿਆ, ਮੈਨੂੰ ਪਤਾ ਲੱਗਾ ਹੁਣ। ਤੇ ਦੂਸਰੀ ਗੱਲ ਹੈ ਵੀ ਇਹਦੇ ਸਾਡੇ ਜਿਹੜਾ ਪਿੰਡ ਦੇ ਵਿੱਚ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਨਾ, ਇਹ ਮਹਿਤਾਬ ਸਿੰਘ ਵਡਾਲਾ, ਮਦਨ ਸਿੰਘ ਸਰਪੰਚ ਦੀ ਸਹਿ ਤੇ ਹੋ ਰਿਹਾ।
ਹਾਲਾਂਕਿ ਯੁੱਧ ਨਸ਼ਾ ਵਿਰੁੱਧ ਤਹਿਤ ਵੱਡੇ ਪੱਧਰ ਦੇ ਉੱਪਰ ਮੁਹਿੰਮ ਵੀ ਵਿੱਢੀ ਗਈ ਹੈ, ਪਰ ਫਿਰ ਵੀ ਨਸ਼ਾ ਤਸਕਰ ਆਪਣੇ ਗਲਤ ਕੰਮਾਂ ਤੋਂ ਬਾਜ਼ ਨਹੀਂ ਆ ਰਹੇ। ਲੋੜ ਹੈ ਅਜਿਹੇ ਤਸਕਰਾਂ ਦੇ ਉੱਪਰ ਹੋਰ ਸਖਤ ਕਾਰਵਾਈ ਕੀਤੇ ਜਾਣ ਦੀ। ਪੰਜਾਬ ਨੂੰ ਨਸ਼ਾ ਮੁਕਤ ਕੀਤੇ ਜਾਣ ਨੂੰ ਲੈ ਕੇ ਇਹ ਕਾਰਵਾਈ ਬੇਹੱਦ ਜ਼ਰੂਰੀ ਹੈ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard T V.